ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਤੇ ਮੈਂ SATNAM SINGH। ਸ੍ਰੀ ਗੁਰੂ ਰਵਿਦਾਸ ਜੀ ਦਾ ਛੇ ਸੌ ਬਿਆਲੀਵਾਂ ਜਨਮ ਦਿਹਾੜਾ ਮਨਾਉਣ ਲਈ ਪਿੰਡ ਵਾਸੀਆਂ ਵੱਲੋਂ ਨਹੀਂ ਦਿੱਤਾ ਗਿਆ ਸੰਗਤਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ। ਨਿਰਾਸ਼ ਸੰਗਤਾਂ ਵੱਲੋਂ ਗੁਰੂ ਰਵਿਦਾਸ ਜੀ ਦੀ ਪੋਥੀ ਸਾਹਿਬ ਨੂੰ ਨ- ਨ- ਸਮਰਪਿਤ ਮਨਾਇਆ ਗਿਆ ਸ਼ੁਭ ਦਿਹਾੜਾ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਅਧੀਨ ਆਉਂਦੇ ਪਿੰਡ ਮਰਾੜ ਕਲਾਂ ਦੀ ਸਿੰਗਲ ਬਸਤੀ ਨੇੜੇ ਰੇਲਵੇ ਲਾਈਨ ਬਰੀਵਾਲਾ ਵਿਖੇ ਉੱਪਰ ਦੱਸੇ ਅਨੁਸਾਰ ਸ੍ਰੀ ਗੁਰੂ ਰਵਿਦਾਸ ਜੀ ਦਾ ਜਨਮ ਦਿਹਾੜਾ ਹਰ ਸਾਲ ਦੀ ਤਰ੍ਹਾਂ ਮਨਾਉਣ ਲਈ ਪਿੰਡ ਮਰਾੜ ਕਲਾਂ ਦੇ ਗੁਰਦੁਆਰਾ ਸਾਹਿਬ ਵਿੱਚੋਂ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਸੰਗਤਾਂ ਨੂੰ ਨਾ ਦਿੱਤੇ ਜਾਣ ਕਰਕੇ ਗੁਰੂ ਜੀ ਦੀ ਬਾਣੀ ਦਾ ਸਤਿਕਾਰ ਕਰਨ ਵਾਲੇ ਲੋਕਾਂ ਦੇ ਮਨਾਂ ਨੂੰ ਪਹੁੰਚੀ ਭਾਰੀ ਠੇਸ। ਨਿਰਾਸ਼ ਸੰਗਤਾਂ ਵੱਲੋਂ ਸ੍ਰੀ ਗੁਰੂ ਰਵਿਦਾਸ ਜੀ ਦੀ ਪੋਥੀ ਸਾਹਿਬ ਨੂੰ ਨਤਮਸਤਕ ਹੁੰਦਿਆਂ ਫਿਰ ਵੀ ਬੜੇ ਉਤਸ਼ਾਹ ਅਤੇ ਧੂਮ-ਧਾਮ ਨਾਲ ਮਨਾਇਆ ਗਿਆ ਸ਼ੁਭ ਦਿਹਾੜਾ। ਜ਼ਿਕਰਯੋਗ ਹੈ ਕਿ ਹਰ ਸਾਲ ਦੀ ਤਰ੍ਹਾਂ ਸਿੰਗਲ ਬਸਤੀ ਪਿੰਡ ਮਰਾੜ ਕਲਾਂ ਰੇਲਵੇ ਲਾਈਨ ਮੰਡੀ ਬਰੀਵਾਲਾ ਵਿਖੇ ਸ੍ਰੀ ਗੁਰੂ ਰਵਿਦਾਸ ਜੀ ਦਾ ਛੇ ਸੌ ਬਿਆਲੀਵਾਂ ਜਨਮ ਦਿਹਾੜਾ ਮਨਾਇਆ ਗਿਆ ਜਾਣਾ ਸੀ। ਸਮ- ਸਮਾਗਮ ਦੇ ਪ੍ਰਬੰਧਕਾਂ ਦੇ ਦੱਸਣ ਮੁਤਾਬਕ ਸੰਗਤਾਂ ਵੱਲੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਧਰਮਸ਼ਾਲਾ ਵਿਖੇ ਲਿਆ ਕੇ ਸੁਖਮਨੀ ਸਾਹਿਬ ਜੀ ਦਾ ਪਾਠ ਕਰਵਾਇਆ ਜਾਣਾ ਸੀ, ਪਰ ਗੁਰਦੁਆਰੇ ਵੱਲੋਂ ਭੇਜੇ ਗਏ ਗ੍ਰੰਥੀ ਸਿੰਘ ਵੱਲੋਂ ਧਰਮਸ਼ਾਲਾ ਵਿੱਚ ਕੰਧਾਂ ਨਾਲ ਸਤਿਕਾਰ ਵਜੋਂ ਗੁਰੂ ਰਵਿਦਾਸ ਜੀ ਦੀਆਂ ਤਸਵੀਰਾਂ ਉਤਾਰ ਕੇ ਕਮਰੇ ਵਿੱਚੋਂ ਬਾਹਰ ਸੁੱਟਣ ਦੀ ਗੱਲ ਆਖੀ। ਦੂਸਰੇ ਪਾਸੇ ਗੁਰੂ ਜੀ ਦਾ ਸਤਿਕਾਰ ਕਰਨ ਵਾਲੀਆਂ ਸੰਗਤਾਂ ਨੇ ਗੁਰੂ ਰਵਿਦਾਸ ਜੀ ਦੀਆਂ ਤਸਵੀਰਾਂ ਕੰਧ ਨਾਲੋਂ ਲਾਹ ਕੇ ਸੁੱਟਣ ਸੁੱਟਣ ਦੀ ਨਾ ਗੱਲ ਮੰਨੀ ਤਾਂ ਪਿੰਡ ਮਰਾੜ ਕਲਾਂ ਦੇ ਗੁਰਦੁਆਰਾ ਸਾਹਿਬ ਵੱਲੋਂ ਭੇਜੇ ਗ੍ਰੰਥੀ ਸਿੰਘ ਵੱਲੋਂ ਇਹਨਾਂ ਸੰਗਤਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਹੀ ਨਾ ਦਿੱਤਾ ਗਿਆ। ਦੂਰ ਦੂਰ ਤੋਂ ਆਏ ਲੋਕਾਂ ਅਤੇ ਸਿੰਗਲ ਬਸਤੀ ਦੀਆਂ ਸੰਗਤਾਂ ਨਿਰਾਸ਼ ਹੁੰਦਿਆਂ ਨਿਰਾਸ਼ ਹੁੰਦਿਆਂ ਬਾਬਾ ਜੀ ਦੀ ਪੋਥੀ ਸਾਹਿਬ ਨੂੰ ਨਤਮਸਤਕ ਹੁੰਦਿਆਂ ਮਨਾਇਆ ਗਿਆ ਸ਼ੁਭ ਦਿਹਾੜਾ। ਮੰਡੀ ਬਰੀਵਾਲਾ ਤੋਂ ਪੱਤਰਕਾਰ ਪ੍ਰਦੀਪ ਕੁਮਾਰ ਦੀ ਵਿਸ਼ੇਸ਼ ਰਿਪੋਰਟ। ਧੰਨਵਾਦ।
ਅ, ਸਾਰੀਆਂ ਸੰਗਤਾਂ ਨੂੰ ਪਹਿਲੋਂ ਤਾਂ ਸਾਡੇ ਵੱਲੋਂ ਗੁਰੂ ਰਵਿਦਾਸ ਜੀ ਦੇ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਜੀ। ਤੇ ਕੀ ਮਾਮਲਾ ਕੀ ਹੋਇਆ ਅੱਜ ਜੀ, ਜਿਹੜਾ ਗੁਰੂ ਗ੍ਰੰਥ ਸਾਹਿਬ ਨੂੰ ਛੱਡ ਕੇ ਤੇ ਮਤਲਬ ਰਵ- ਰਵਿਦਾਸ ਗੁਰੂ ਦੀ ਬਾਣੀ ਦਾ ਹੀ ਇਕੱਲਾ ਜਿਹੜਾ ਤੁਸੀਂ ਦਿਨ ਮਨਾਇਆ ਹੈ?
ਕਾਰਨ ਇਹ ਸੀ, ਸਾਡੇ ਸਤਿਗੁਰਾਂ ਦੇ ਨਾ ਮਤਲਬ ਸਰੂਪ ਪਏ, ਮਤਲਬ ਦੀਵਾਰਾਂ ਤੇ ਲੱਗੇ ਹੋਏ ਸੀ, ਕੋਈ ਕਮਰੇ ਸੀ, ਹਾਂ, ਕੰਧੇ ਹੋਏ ਲੱਗੇ ਸੀਗੇ।
ਕੰ ਕੰਧਾਂ ਨਾਲ ਲੱਗੇ ਹੋਏ। ਓ- ਓਕੇ, Okay, okay.
ਉਹ ਸਾਡੇ ਸਰੂਪ ਲਾਹ ਕੇ ਦੂਜੇ ਕਮਰੇ ਦੇ ਵਿੱਚ ਰੱਖੀ ਜਾਂਦੇ ਸੀਗੇ। ਅਸੀਂ ਉਸ ਦਾ ਵਿਰੋਧ ਕੀਤਾ ਬਈ ਸਤਿਗੁਰ ਦੀ ਬਾਣੀ ਤਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਹੈਗੀ ਆ।
ਹੂੰ। ਜੀ।
ਤੇ ਇਸ ਦੇ ਕਾਰਨ ਉਹ ਉਪਰੰਤ ਉਹ ਭੜਕ ਭੜਕ ਗਏ। ਭੜਕਣ ਤੋਂ ਬਾਅਦ ਅਸੀਂ ਉਹਨਾਂ ਨੂੰ ਫਿਰ ਅਸੀਂ ਹੱਥ ਬੰਨ੍ਹ ਕੇ ਤੋਰਤਾ ਬਈ ਸਾਨੂੰ ਸਿਰ ਮੱਥੇ ਨਮਸਤਾ, ਅਸੀਂ ਆਪਦੇ ਸਤਿਗੁਰੂ ਮਹਾਰਾਜ ਮਹਾਰਾਜ ਦੀ।
ਨਹੀਂ, ਕਾ ਕਾ ਕੌਣ ਸੀਗੇ ਸੇਵਾਦਾਰ ਜੀ ਉਹ?
ਉਹ ਅਹ, ਮਤਲਬ ਬਾਬਾ ਜੀ ਸੀ,
ਬਾਬਾ ਜੱਸਾ ਜੀ ਨੇ ਜੱਸਾ ਜੀ ਨੇ ਭੇਜੇ ਸੀ ਮਰਾੜ ਕਲਾਂ ਤੋਂ।
ਕਿਹੜੇ ਪਿੰਡ ਦੇ?
ਮਰਾੜ ਕਲਾਂ ਤੋਂ ਸੀਗੇ ਜੀ ਬਾਬਾ ਜੀ।
ਅੱਛਾ, ਉਹਨਾਂ ਤੋਂ ਕੋਈ ਪਤਾ ਹੈ ਜਿਨ੍ਹਾਂ ਨੇ ਕਿਹਾ ਸੀ ਵੀ?
ਉਹ ਤਾਂ ਬਾਬਾ ਜੱਸਾ ਹੀ ਦੱਸ ਸਕਦਾ ਜੀ।
ਬ- ਉਹ ਤਾਂ ਬਾਬਾ ਜੱਸੇ ਦੱਸ ਸਕਦਾ ਜੀ। ਤੇ ਅਸੀਂ ਅਸੀਂ ਉਸ ਦਾ ਫਿਰ ਹਾਰ ਕੇ ਉਹਨਾਂ ਨੂੰ ਹੱਥ ਬੰਨ੍ਹ ਕੇ ਨਿਮਰਤਾ ਨਾਲ ਤੋਰਤਾ।
ਠੀਕ ਹੈ।
ਅਸੀਂ ਆਖਿਆ ਫਿਰ ਅਸੀਂ ਸਤਿਗੁਰੂ ਰਵਿਦਾਸ ਮਹਾਰਾਜ ਦਾ ਹੀ ਸਰੂਪ ਲਿਆ ਕੇ ਅਸੀਂ ਆਪਦਾ ਪ੍ਰੋਗਰਾਮ ਨਿਭਾ ਲਾਂਗੇ।
ਹੂੰ। ਅੱਛਾ, ਹੁਣ ਜਿਹੜਾ ਇੱਥੇ ਭੋਗ ਪਾਇਆ ਗਿਆ ਹੈ, ਦਿਨ ਮਨਾਇਆ ਹੈ, ਇਹ ਮਤਲਬ ਗੁਰੂ ਗ੍ਰੰਥ ਸਾਹਿਬ ਨਹੀਂ ਹੈ?
ਜੋ ਕਿ ਨਹੀਂ ਜੀ, ਇਹ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਉਹ ਹੈਗਾ ਜੀ, ਅੰਮ੍ਰਿਤ ਬਾਣੀ ਹੈ ਜੀ।
ਬਾਣੀ ਆ, ਪੋਥੀਆਂ ਦੇ ਰੂਪ ਚ ਗੁਰੂ।
ਅਸੀਂ ਆਉਣ ਵਾਲੇ ਟਾਈਮ 'ਚ ਅਸੀਂ ਸ- ਸਤਿਗੁਰੂ ਰਵਿਦਾਸ ਮਹਾਰਾਜ ਦੀ ਹੀ ਬਾਣੀ ਦਾ ਹੀ ਪ੍ਰਚਾਰ ਕਰਨਾ ਸ਼ੁਰੂ ਕਰਾਂਗੇ। ਜੇ ਸਾਨੂੰ ਆਉਣ ਵਾਲੇ ਟਾਈਮ 'ਤੇ ਸਾਨੂੰ ਸਾਡੇ ਗੁਰਦੁਆਰਾ ਸਾਹਿਬ ਵਾਲਿਆਂ ਨੇ ਜੇ ਸਤਿਗੁਰੂ ਮਹਾਰਾਜ ਗੁਰੂ ਗ੍ਰੰਥ ਸਾਹਿਬ ਜੀ ਦਾ ਨਾਂ ਪ੍ਰਕਾਸ਼ ਦੇਣ ਤੋਂ ਇਨਕਾਰ ਕੀਤਾ ਤਾਂ।
ਅੱਛਾ, ਇਹ ਇਹ ਮਰਾੜ ਕਲਾਂ ਦੀ ਗੱਲ ਆ।
ਹਾਂ, ਮਰਾੜ ਕਲਾਂ ਦੀ ਗੱਲ ਹੈ ਜੀ ਸਾਡੀ ਇਹ।
ਅੱਛਾ ਅੱਛਾ,
ਮਰਾੜ ਕਲਾਂ ਬਸਤੀ ਆ ਜਾਂਦੀ ਸਾਡੀ ਇਹ ਹੱਦ ਦੇ ਉੱਤੇ।
ਠੀਕ ਆ ਜੀ। ਹੋਰ ਕੋਈ ਕੁਝ ਕਹਿਣਾ ਚਾਹੁੰਦਾ ਹੋਵੇ, ਕੀ ਕੁਛ ਹੈ ਵੀ?
ਬਸ ਠੀਕ ਹੈ ਬਾਬਾ ਜੀ, ਆਹੀ ਕੁਛ ਕਰਨਾ ਸੀਗਾ ਤਾਂ ਜੀ।
ਇਹੀ ਰਵਿਦਾਸ ਜੀ ਦਾ ਜਨਮ ਦਿਨ ਮਨਾਇਆ ਗਿਆ, ਇਹਦੀ ਸਾਨੂੰ ਖੁਸ਼ੀ ਤਾਂ ਬਹੁਤ ਹੈ ਕਿ ਰਵਿਦਾਸ ਜੀ ਦਾ ਜਨਮ ਦਿਨ ਮਨਾਇਆ ਗਿਆ, ਪਰ ਇੱਕ ਸਿੱਖ ਹੋਣ ਦੇ ਨਾਤੇ ਮੈਨੂੰ ਦੁੱਖ ਵੀ ਬਹੁਤ ਹੈ ਕਿ ਇੱਥੋਂ ਦੀ ਗੁਰਦੁਆਰਾ ਕਮੇਟੀ ਨੇ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਦੇਣ ਤੋਂ ਇਹਨਾਂ ਤੋਂ ਨਾ ਕਰ ਇਹਨਾਂ ਨੂੰ ਨਾ ਕਰ ਦਿੱਤੀ। ਉਹਦਾ ਕੀ ਕਾਰਨ ਹੈ, ਇਹ ਤਾਂ ਉਹੀ ਦੱਸ ਸਕਦੇ ਆ। ਇੱਥੇ ਮੈਂ ਆਪਦੀ ਭੈਣ ਨੂੰ ਲੁਧਿਆਣੇ ਤੋਂ ਸਪੈਸ਼ਲ ਕੀਰਤਨ ਲਈ ਸੱਦਿਆ ਸੀ। ਥੋੜ੍ਹਾ ਜਿਹਾ ਮਨ ਖੱਟਾ ਹੋਇਆ, ਕਾਰਨ ਉਹਨਾਂ ਨੂੰ ਪਤਾ ਹੈ। ਪਰ ਜਿਹੜੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਇਹ ਕਹਿੰਦੀ ਹੈ, ਜਬ ਆਪਨ ਆਪ ਆਪ ਉਰ ਧਾਰੇ, ਸੁਖਮਨੀ ਸਾਹਿਬ ਦੀ ਬਾਣੀ ਆ, ਉਹ ਸੁਖਮਨੀ ਸਾਹਿਬ ਦੇ ਪਾਠ ਕਰਾਣੇ ਸੀ। ਜਬ ਆਪਨ ਆਪ ਉਰ ਧਾਰੇ ਆਪ ਉਰ ਧਾਰੇ ਤਾਂ ਸਗਨ ਅਪਸਗਨ ਕਿਆ ਵਿਚਾਰ। ਕੋਈ ਸਗਨ ਅਪਸਗਨ ਵਿਚਾਰ ਨਹੀਂ ਸਕਦਾ। ਇਹ ਲੋਕ ਅਸਲ ਦੇ ਵਿੱਚ ਸਗਨਾਂ ਅਪਸਗਨਾਂ ਚ ਪਾ ਕੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਕੈਦ ਕਰਨਾ ਚਾਹੁੰਦੇ ਆ। ਤੇ ਮੈਂ ਇੱਥੇ ਸੰਗਤ ਦੇ ਵਿੱਚ ਮੇਰੀ ਭੈਣ ਨੇ ਤੇ ਅਸੀਂ ਦੋਨਾਂ ਭੈਣ ਭਰਾਵਾਂ ਨੇ ਸਲਾਹ ਕਰਕੇ ਅਸੀਂ ਕਿਹਾ ਵੀ ਬਾਣੀ ਗੁਰਦਾਸ ਜੀ ਦੀ ਕਹਿੰਦੀ ਹੈ ਘਰ ਘਰ ਅੰਦਰ ਧਰਮਸ਼ਾਲਾ, ਘਰ ਘਰ ਅੰਦਰ ਧਰਮਸ਼ਾਲਾ। ਤੇ ਇਹਨਾਂ ਨੇ ਜਿਹੜਾ ਗੁਰੂ ਗ੍ਰੰਥ ਸਾਹਿਬ ਨੂੰ ਰੋਕਿਆ, ਕਿਵੇਂ ਰੋਕਿਆ, ਕਿਉਂ ਰੋਕਿਆ, ਉਹ ਦੱਸਣਗੇ ਜਾਂ ਉਹ ਦੱਸ ਸਕਦੇ ਆ। ਅਸੀਂ ਸੰਗਤ ਨੂੰ ਕਿਹਾ ਵੀ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹਨਾ ਚਾਹੁੰਦਾ ਉਹਨੂੰ ਅਸੀਂ ਸੰਚੀਆਂ ਗੁਟਕੇ ਨਿਤਨੇਮ ਦੇ ਜੋ ਕੋਈ ਲੈਣਾ ਚਾਹੁੰਦਾ, ਜੇ ਤਾਂ ਮੁੱਲ ਲੈ ਸਕਦਾ ਤਾਂ ਉਹਦੇ ਤੋਂ ਅਸੀਂ ਲਾਗਤ ਮੁੱਲ ਲਵਾਂਗੇ, ਪੈਸੇ ਦੇ ਸਕਦਾ। ਜੇ ਕੋਈ ਪੈਸੇ ਨਹੀਂ ਦੇ ਸਕਦਾ ਜਾਂ ਨਹੀਂ ਦੇਣਾ ਚਾਹੁੰਦਾ, ਅਸੀਂ ਗੁਰਬਾਣੀ ਦੇ ਪ੍ਰਚਾਰ ਹਿੱਤ, ਗੁਰਬਾਣੀ ਨਾਲ ਜੁੜਨ ਹਿੱਤ, ਕਿਉਂਕਿ ਇੱਥੇ ਨਾ ਕੁਛ ਮੁੱਦੇ ਚੱਲ ਰਹੇ ਆ ਕਿ ਭਗਤ ਹੈ ਜਾਂ ਗੁਰੂ ਹੈ ਗੁਰੂ ਰਵਿਦਾਸ ਜੀ। ਇਹਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਸੰਸਥਾ ਸਪਸ਼ਟ ਤੇ ਸਾਫ਼ ਕਰਦੇ ਆ। ਜਦੋਂ ਉਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਜਗ੍ਹਾ ਦੇਤੀ, ਗੁਰੂ ਤਾਂ ਉਹ ਆਪਦੀ ਆਪ ਹੋ ਗਈ। ਤੇ ਜਿਹੜੀ ਗੱਲ ਭਗਤ ਦੀ ਹੈ, ਗੁਰੂ ਸਾਹਿਬਾਂ ਨੇ ਆਪਦੀ ਬਾਣੀ ਦੇ ਨਾਲ ਕਿਤੇ ਵੀ ਇਹ ਨਹੀਂ ਲਿਖਿਆ ਵੀ ਇਹ ਗੁਰੂ ਨਾਨਕ ਦੇਵ ਜੀ ਦੀ ਬਾਣੀ, ਗੁਰੂ ਅੰਗਦ ਦੇਵ ਜੀ ਦੀ ਬਾਣੀ। ਔਰ ਰਵਿਦਾਸ ਜੀ ਨੂੰ ਆਪਦੇ ਨਾਲੋਂ ਜ਼ਿਆਦਾ ਇੱਜ਼ਤ ਦਿੱਤੀ ਹੈ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ। ਜਦੋਂ ਉਹ ਲਿਖਦੇ ਆ, ਜਦੋਂ ਭਗਤ ਰਵਿਦਾਸ ਜੀ ਦੀ ਬਾਣੀ ਸ਼ੁਰੂ ਹੁੰਦੀ ਹੈ, ਉਹਦੇ 'ਚ ਸਪਸ਼ਟ ਤੇ ਸਾਫ਼ ਲਿਖਿਆ ਜਾਂਦਾ ਸ਼ੁਰੂ ਹੋਣ ਤੋਂ ਪਹਿਲਾਂ, ਬਾਣੀ ਭਗਤ ਰਵਿਦਾਸ ਜੀਓ ਕੀ, ਯਾਨੀ ਕਿ ਗੁਰੂ ਪਾਤਸ਼ਾਹ ਆਪਦੇ ਨਾਲੋਂ ਰਵਿਦਾਸ ਜੀ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਜ਼ਿਆਦਾ ਸਨਮਾਨ ਦਿੰਦੇ ਆ। ਔਰ ਆਮ ਤੌਰ ਤੇ ਕਿਹਾ ਜਾਂਦਾ ਕਿ ਸਤਨਾਮ ਦਾ ਉਪਦੇਸ਼ ਗੁਰੂ ਨਾਨਕ ਪਾਤਸ਼ਾਹ ਨੇ ਦਿੱਤਾ। ਨਹੀਂ, ਜੇ ਰਵਿਦਾਸ ਜੀ ਦੀ ਆਰਤੀ ਪੜ੍ਹੀਏ ਤਾਂ ਉਹਦੇ 'ਚ ਸਪਸ਼ਟ ਤੇ ਸਾਫ਼ ਹੈ, ਸਤਨਾਮ ਹੈ ਹਰ ਭੋਗ ਤੁਹਾਰੇ। ਸਤਨਾਮ ਦਾ ਉਪਦੇਸ਼ ਸਾਰਿਆਂ ਤੋਂ ਪਹਿਲਾਂ ਭਗਤ ਗੁਰੂ ਰਵਿਦਾਸ ਜੀ ਨੇ ਦਿੱਤਾ। ਇਹ ਸਪਸ਼ਟ ਔਰ ਸਾਫ਼ ਕੀਤਾ ਗਿਆ ਕਿ ਗੁਰੂ ਨਾਨਕ ਪਾਤਸ਼ਾਹ ਨੇ, ਗੁਰੂ ਸਾਹਿਬਾਨ ਨੇ ਖੁਦ ਰਵਿਦਾਸ ਜੀ ਨੂੰ ਆਪਣੇ ਨਾਲੋਂ ਵੱਧ ਮਾਣ ਸਨਮਾਨ ਦਿੱਤਾ। ਤੇ ਗੱਲ ਸਾਡੀਆਂ ਸਿੱਖ ਸੰਸਥਾਵਾਂ ਦੀ, ਇੱਕ ਹੋਰ ਗੱਲ ਮੈਂ ਕਹਿਣੀ ਚਾਹੁੰਦਾ ਕਿ ਜਿਹੜੀ ਹੁਣ ਗੁਰੂ ਸਾਹਿਬ ਦੀ ਗੱਲ ਕਰਦੇ ਆ, ਇੱਕ ਤੁਹਾਡਾ ਬਾਪ ਹੈ, ਸਾਡਾ ਬਾਪ ਗੁਰੂ ਨਾਨਕ ਪਾਤਸ਼ਾਹ, ਗੁਰੂ ਪਾਤਸ਼ਾਹ, ਚਲੋ ਅਸੀਂ ਮੰਨਦੇ ਹਾਂ ਸਾਡਾ ਬਾਪ, ਔਰ ਗੁਰੂ ਨਾਨਕ ਪਾਤਸ਼ਾਹ ਤੇ ਰਵਿਦਾਸ ਜੀ ਮਿੱਤਰ ਹੈ। ਤੁਹਾਡਾ ਬਾਪ ਨੂੰ ਤੁਸੀਂ ਘਰੇ ਸਤਿ ਸ੍ਰੀ ਅਕਾਲ ਆਏ ਨੂੰ ਨਾ ਬੁਲਾਓ, ਇੱਜ਼ਤ ਨਾ ਦਿਓ, ਉਹ ਗੁੱਸਾ ਕਰੂਗਾ? ਕਿੰਨਾ ਕੁ ਗੁੱਸਾ ਕਰੂ? ਥੋੜਾ ਬਹੁਤ ਕਰੂ। ਤੇ ਜੇ ਰਵਿਦਾਸ ਦਾ ਕੋਈ ਮਿੱਤਰ ਆਵੇ, ਗੁਰੂ ਦਾ ਮਿੱਤਰ ਆਵੇ, ਗੁਰੂ ਨਾਨਕ ਦਾ ਪਿਓ ਦਾ ਮਿੱਤਰ ਆਵੇ, ਤੇ ਉਦੋਂ ਉਹਨੂੰ ਨਾ ਬੁਲਾਈਏ, ਉਹਨੂੰ ਨਾ ਇੱਜ਼ਤ ਦੇਈਏ, ਪਿਓ ਦੇ ਮਿੱਤਰ ਨੂੰ ਜਾਂ ਪਿਓ ਦੇ ਵੱਡੇ ਭਰਾ ਨੂੰ, ਉਹ ਗੁੱਸਾ ਪਿਓ ਜ਼ਿਆਦਾ ਕਰੂ ਜਾਂ ਘੱਟ ਕਰੂਗਾ? ਬਹੁਤ ਜ਼ਿਆਦਾ ਕਰੂਗਾ ਨਾ। ਤੇ ਬਸ ਫਿਰ ਸਾਡੇ ਨਾਲ ਗੁਰੂ ਪਾਤਸ਼ਾਹ ਮੈਨੂੰ ਇਉਂ ਲੱਗਦਾ ਵੀ ਗੁੱਸੇ ਹੈ ਕਿ ਰਵਿਦਾਸ ਜੀ ਗੁਰੂ ਨਾਨਕ ਪਾਤਸ਼ਾਹ ਦੇ ਮਿੱਤਰ, ਗੁਰੂ ਨਾਨਕ ਪਾਤਸ਼ਾਹ ਤੋਂ ਵੱਡੇ, ਉਮਰ ਵਿੱਚ ਵੀ ਵੱਡੇ ਹੈ ਤੇ ਸਮਕਾਲੀ ਹੈ, ਤੇ ਉਹ ਉਹਨਾਂ ਦਾ ਜਨਮ ਦਿਨ ਆਉਂਦੇ ਤੇ ਸਿੱਖ ਸੰਗਤ ਨਹੀਂ ਮਨਾਉਂਦੀ, ਤਾਂ ਲੱਗਦਾ ਵੀ ਗੁਰੂ ਨਾਨਕ ਪਾਤਸ਼ਾਹ ਸਾਡੇ ਸਿੱਖਾਂ ਨਾਲ ਗੁੱਸੇ ਹੈ।